ਹਾਂਜੀ ਸਰ, ਕੀ ਹੋਇਆ ਜੀ ਤੁਹਾਡੇ ਨਾਲ?
ਅਸੀਂ ਬਾਈ ਜੀ, ਮੈਂ ਲਛਮਣ ਸਿੰਘ ਨੰਬਰਦਾਰ, ਪਿੰਡ ਅਵਲੂ ਹੈ ਮੇਰਾ, ਜ਼ਿਲ੍ਹਾ ਬਠਿੰਡਾ, ਪਿੰਡ ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਅਸੀਂ ਆਪਣੀ ਗੱਡੀ ਲੈ ਕੇ ਇੱਥੇ ਕੁਝ ਚੀਜ਼ਾਂ ਰਿਪੇਅਰ ਕਰਾਉਣ ਆਏ ਸੀ ਇਲੈਕਟ੍ਰੀਕਲ ਦੀਆਂ, ਤੇ ਅਸੀਂ ਉੱਥੇ ਸਾਨੂੰ ਟਾਈਮ ਲੱਗ ਗਿਆ 15-20 ਮਿੰਟ, ਗੱਡੀ ਉੱਥੇ ਬਹਿ ਕੇ ਦੁਕਾਨ ਦੇ ਵਿੱਚ, ਤੇ ਸਾਡੀ ਬਾਈ ਜੀ ਗੱਡੀ ਚੱਕ ਕੇ ਲੈ ਗਏ, ਟੋ ਕਰਕੇ ਲੈ ਗਏ। ਕਹਿੰਦੇ ਵੀ ਐਂਟਰੀ ਜਗ੍ਹਾ ਤੇ ਖੜੀ ਹੈ। ਤੇ ਮੈਂ ਸਾਬਕਾ ਫੌਜੀ ਹਾਂ, ਪੈਰ ਤੇ ਮੇਰੇ ਗੋਲੀ ਲੱਗੀ ਹੈ। ਆ ਦੇਖੋ ਜੀ ਪੈਰ ਆ, ਮੈਂ ਇਕੱਲਾ ਵੀ ਦਿਖਾਦਾ, ਮੈਂ ਇੰਨਾ ਕੁ ਤੁਰਦਾ, ਗਿੱਟਾ ਪੂਰਾ ਟੁੱਟਿਆ ਪਿਆ, ਗੋਲੀਆਂ ਤੇ ਬ੍ਰੈਕਟ ਲੱਗਿਆ ਹੋਇਆ ਹੈ ਇਹ 94 ਦੇ ਵਿੱਚ। ਤੇ ਇਹ ਬਹੁਤ ਧੱਕਾ ਕਰ ਰਹੀ ਹੈ ਗਵਰਨਮੈਂਟ, ਐਵੇਂ ਚੱਕ ਕੇ ਲੈਂਦੇ। ਸਿਵਲੀਅਨ ਬੰਦੇ ਆ, ਕੋਈ ਵੀ ਇਹੋ ਜਿਹਾ ਕੋਈ ਮੁਲਾਜ਼ਮ ਨਹੀਂ ਨਾਲ ਹੁੰਦਾ ਜਿਹੜਾ ਆਪਾਂ ਕਹਿ ਦਈਏ ਵੀ ਮਤਲਬ ਦਰਅਸਲ ਇਹਨੇ ਗੱਲ ਠੀਕ ਕੀਤੀ ਆ। ਕੋਈ ਪੁਲਿਸ ਮੁਲਾਜ਼ਮ ਨਹੀਂ ਨਾਲ ਹੁੰਦਾ, ਕੋਈ ਕੁਛ ਨਹੀਂ। ਸਿਵਲੀਅਨ ਮੁੰਡੇ ਗੁੰਡੇ ਇਕੱਠੇ ਕੀਤੇ ਆ ਤੇ ਚੱਕ ਕੇ ਗੱਡੀ ਮਿੰਟ ਮਾਰਦੇ। ਤੇ ਹੁਣ ਮੈਂ ਕਿਸੇ ਤੋਂ ਫੋਨ ਕਰਵਾਇਆ ਸੀ, ਕਹਿੰਦੇ ਵੀ 800 ਹਜ਼ਾਰ ਰੁਪਇਆ ਦੇ ਜਾਓ ਤੇ ਲੈ ਜਾਓ।
ਸਰ, ਤੁਸੀਂ ਹੁਣ ਕਿਵੇਂ ਜਾਓਗੇ ਪਾਰਕਿੰਗ ਤੱਕ? ਤੁਹਾਡੇ ਤਾਂ ਜਿਵੇਂ ਪੈਰ ਦੇ ਵਿੱਚ ਸੱਟ ਵੱਜੀ ਹੋਈ ਹੈ, ਜਿਵੇਂ ਕਹਿ ਰਹੇ ਹੋ ਤੁਸੀਂ ਗੋਲੀ ਲੱਗ ਗਈ ਸੀ।
ਹਾਂਜੀ।
ਹੁਣ ਤੁਸੀਂ ਕਿਵੇਂ ਜਾਓਗੇ ਪਾਰਕਿੰਗ ਤੱਕ?
ਹੁਣ ਬਾਈ ਜੀ ਕਿਸੇ ਦੀ ਮਿਹਨਤ ਕਰਦੇ ਆ, ਜਿਵੇਂ ਬਾਈ ਜੀ ਆਟੋ ਵਾਲੇ ਖੜੇ ਆ, ਇਹਨਾਂ ਦੀ ਮਿਹਨਤ ਕਰਾਂਗੇ ਬਾਈ ਜੀ। ਸਾਡੇ ਤਾਂ ਮਤਲਬ ਮੁਸੀਬਤ ਪੈ ਗਈ। ਜੇ ਕੋਈ ਬੰਦਾ ਇਨਸਾਨ ਵਧੀਆ ਹੋਇਆ ਸਾਡੇ ਵਰਗਾ ਤਾਂ ਸਾਨੂੰ ਵਿਚਾਰਾ ਛੱਡਿਆ ਹੋਊਗਾ ਬਿਨਾਂ ਪੈਸੇ ਤੋਂ, ਹੋਰ ਕੀ ਹੈ।
ਸ਼ਹਿਰ 'ਚ ਕੋਈ ਪਿੰਡੋਂ ਆਵੇ ਹੋਣਾ ਬੰਦਾ।
ਇਹ ਤਾਂ
ਕਿਵੇਂ ਸਰ?
ਇਹਨਾਂ ਦਾ ਮਤਲਬ ਤਾਂ ਇਹ ਆ ਵੀ ਪਿੰਡਾਂ ਦੇ ਵਿੱਚੋਂ ਕੋਈ ਗੱਡੀਆਂ ਲੈ ਕੇ ਸ਼ਹਿਰ 'ਚ ਨਾ ਆਵੇ। ਐ ਗੱਡੀਆਂ, ਦੋ ਗੱਡੀਆਂ ਤਾਂ ਹੋਰ ਚੱਕੀਆਂ ਗਈਆਂ, ਚੱਕਦੀਆਂ।
ਦੋ ਗੱਡੀਆਂ ਹੋਰ ਚੱਕੇ, ਤੀਜੀ ਸਾਡੀ ਹੈ, ਤਿੰਨ ਗੱਡੀਆਂ ਲੈ ਗਏ। ਇਹਨਾਂ ਤਾਂ ਰੁਪਈਆ 3000 ਬਣਾ ਲਾ ਤੇ ਅਸੀਂ ਮਧਾਣੀ ਰਿਪੇਅਰ ਕਰਨੀ ਹੈ, ਜਿਹੜੇ ਪੈਸੇ ਸੀ ਉਧਰ ਦੇ ਤੇ ਇੱਕ ਚੁੱਲ੍ਹਾ ਦਿੱਤਾ, ਉਹ ਕੁਝ ਲੈ ਲੂਗਾ। ਅਸੀਂ ਹੁਣ ਬੱਚਿਆਂ ਵਾਸਤੇ ਕੁਝ ਖਾਣ ਨੂੰ ਲੈਣਾ ਸੀ, ਉਹ ਵੀ ਅਸੀਂ ਗਏ। ਬਾਕੀ ਤਾਂ ਸਭ ਤੋਂ ਇਹਨਾਂ ਦੇ ਪ੍ਰਸ਼ਾਸਨ ਵਾਲੇ ਜਾਂ ਪੁਲਿਸ ਵਾਲੇ ਰੱਜਣਗੇ। ਬਹੁਤ ਇਹਨਾਂ ਦਾ ਮਾੜਾ ਕੰਮ ਹੈ, ਇਹ ਚਾਹੀਦਾ ਨਹੀਂਗਾ। ਜਿਹੜੀ ਆ ਆਪਣੀ ਪੰਜਾਬ ਦੀ ਗਵਰਨਮੈਂਟ, ਆਮ ਆਦਮੀ ਪਾਰਟੀ, ਇਹਨਾਂ ਨੇ ਗੁੰਡੇ ਪਾਲੇ ਹੋਏ ਆ ਇਹ, ਤੇ ਦਰਅਸਲ ਪੂਰਾ ਹੀ ਗਲਤ ਹੈ।
ਸਰ, ਜਿਵੇਂ ਤੁਹਾਡੀ ਗੱਡੀ ਚੱਕੀ ਗਈ ਹੈ, ਤੁਸੀਂ ਅਗਲੀ ਵਾਰ ਤੋਂ ਇੱਥੇ ਆਉਂਗੇ ਸਮਾਨ ਲੈਣ?
ਨਾ ਨਾ ਜੀ, ਅਸੀਂ ਤਾਂ ਜੈਤੋ ਜਾ ਵੜਾਂਗੇ। ਸਾਨੂੰ ਤਾਂ ਸ਼ਹਿਰ ਓਨਾ ਹੀ ਉਹ ਲੱਗਦਾ, ਜੈਤੋ ਜਾ ਵੜਾਂਗੇ ਜਾਂ ਅਸੀਂ ਇੱਧਰੋਂ ਜਾ ਵੜਾਂਗੇ, ਆਪਣੇ ਨੂੰ ਗਿੱਦੜਬਾਹਾ ਜਾ ਵੜਾਂਗੇ। ਇੱਥੇ ਗੁੰਡਾਗਰਦੀ ਹੈ, ਇੱਥੇ ਤਾਂ ਧੱਕੇ ਧੱਕੇ ਨਾਲ ਖੋਹਦੇ ਆ ਗੱਡੀ ਨੂੰ, ਉਹ ਲੈ ਗਏ। 6 ਲੱਖ ਦੀ ਗੱਡੀ ਹੈ, ਕਿਸ਼ਤਾਂ ਤੇ ਗੱਡੀ ਹੈ। ਜੇ ਹੁਣ ਸਾਨੂੰ ਨਾ ਲੱਭੀ ਜਾਂ ਕੋਈ ਤੋੜ ਫੋੜ ਤੋਂ ਬਾਅਦ ਜ਼ਿੰਮੇਵਾਰ ਕੌਣ ਹੈ? ਸਾਨੂੰ ਤਾਂ ਦੱਸਿਆ ਪੁੱਛਿਆ ਵੀ ਨਹੀਂ। 2 ਮਿੰਟ ਖੜ੍ਹ ਜਾਓ, ਅਸੀਂ ਆ ਜਾਂਦੇ। ਬੰਦਾ ਕਿਹੜਾ ਕੋਈ ਸਦਾ ਵੀ 24 ਘੰਟੇ ਬਾਹਰ ਹੀ ਭੱਜ ਜਾਂਦਾ ਗੱਡੀ ਖਲਿਆਰ ਕੇ। ਅਸੀਂ 10 ਮਿੰਟਾਂ ਬਾਅਦ ਆਉਂਦੇ, ਸਾਨੂੰ ਪੁੱਛਦੇ, ਅਸੀਂ ਗੱਲਬਾਤ ਦੱਸਦੇ। ਕਾਗਜ਼ ਦੇ ਵਿੱਚ ਆ ਮੇਰਾ ਤਾਂ, ਉਹਦੇ ਚ ਬਾਹਲਾ ਕੁਛ ਹੋਣਾ, ਮੈਂ ਕੀ ਦੱਸਾਂ ਤੁਹਾਨੂੰ, ਮੋਬਾਈਲ ਤੇ ਦੱਸ ਨਹੀਂ ਸਕਦਾ, ਇੰਨਾ ਕੁਛ ਪਿਆ। ਮੇਰਾ ਤਾਂ ਅਸਲਾ ਵੀ ਉਹਦੇ ਵਿੱਚ ਪਿਆ।
ਅਸਲਾ ਵੀ ਪਿਆ ਵਾ ਉਹਦੇ ਵਿੱਚ।
ਅਸਲਾ ਵੀ ਵਿੱਚ ਪਿਆ ਮੇਰਾ ਤਾਂ ਉਹਦੇ ਤਾਂ।
ਓਕੇ।
ਤੇ ਹੁਣ ਜੇ ਕੋਈ ਵਿੱਚ ਸੱਜਾ ਖੱਬਾ ਹੋ ਗਿਆ ਤੇ ਮੇਰਾ ਜ਼ਿੰਮੇਵਾਰ ਕੌਣ ਹੈ? ਮੈਂ ਕੀ ਤੋਂ ਉਹਦੇ 70,000 ਦਾ ਮੇਰਾ ਰਿਵਾਲਵਰ ਪਿਆ ਉਹਦੇ ਵਿੱਚ, ਮੈਂ ਕੀ ਕਰੂੰਗਾ?
ਠੀਕ ਹੈ, ਓਕੇ, ਧੰਨਵਾਦ।